ਲੈ ਮਾਤਾ, ਇੱਕ ਦੂਜੇ ਦੇ ਮੂੰਹ ਵੱਲ ਵੇਖੀ ਜਾਂਦੇ ਆ। ਉਹ ਕਾਹਦੇ ਵਾਸਤੇ ਸਾਰੇ ਟੱਬਰ ਨੂੰ ਬਿਠਾ ਲਿਆ ਵਾ ਤੇ ਕੁਝ ਦੱਸਦੇ ਵੀ ਨਹੀਂ, ਕੀ ਗੱਲ ਵਾ?
ਮੇਰੇ ਕੋਲ ਸੁਣਨਾ ਚਾਹੁੰਦੇ ਹੀ ਹੋ? ਨਹੀਂ ਦੱਸਿਆ ਨਹੀਂ ਤੁਸੀਂ ਆਪਣੇ ਘਰ ਵਾਲਿਆਂ ਨੂੰ? ਇਹਨਾਂ ਨੂੰ ਸਾਰਾ ਪਤਾ।
ਸਾਨੂੰ ਤੇ ਮਾਤਾ ਕੋਈ ਨਹੀਂ ਦੱਸਿਆ ਇਹਨਾਂ ਨੇ।
ਉਦਾਂ ਹੀ ਆਲੇ ਬਗਾਲੇ ਦੀਆਂ ਗੱਲਾਂ ਹੋਣ ਪਿੰਡ ਦੀਆਂ ਤਾਂ ਤੁਹਾਨੂੰ ਸਾਰੀਆਂ ਦੱਸ ਦਿੰਦੀਆਂ।
ਚੱਲ
ਲੈ ਤੇ ਮੰਮੀ ਤੁਸੀਂ ਸਾਨੂੰ ਕੀ ਦੱਸਿਆ ਜਿਹੜਾ ਗਾੜੀ ਇਹਨਾਂ ਨੂੰ ਦੱਸਣਾ ਸੀ ਅਸੀਂ?
ਆਹੋ।
ਅੱਛਾ ਮੇਰੀ ਗੱਲ ਸੁਣ, ਦੱਸਿਆ ਨੀ ਵੀ ਤੁਹਾਡੀ ਭੈਣ ਆਈ ਸੀ?
ਚੱਲ ਮਾਤਾ ਤੂੰ ਹੀ ਦੱਸ ਦੇ।
ਉਹ ਤਾਂ ਅਸੀਂ ਦੱਸਿਆ।
ਲੈ ਭੈਣ ਅੱਗੇ ਨਹੀਂ ਆਉਂਦੀ, ਨਾਲੇ ਭੈਣ ਅੱਗੇ ਨਹੀਂ ਆਉਂਦੀ।
ਭੈਣ ਆਈ, ਇਹ ਕਿਹੜੀ ਕੋਈ ਖਾਸ ਗੱਲ ਆ, ਭੈਣ ਭਰਾ ਤੇ ਆਉਂਦਾ ਜਾਂਦਾ ਹੀ ਰਹਿੰਦਾ ਵਾ।
ਹਮ, ਤੁਸੀਂ ਦੱਸ ਦਿਓ ਜੇ ਕੋਈ ਖਾਸ ਹੈ ਤੇ।
ਹਾਂ ਸੁਣ ਲਓ ਤੁਸੀਂ,
ਮਾਤਾ ਚੱਲ ਨਾ ਘੁਮਾਓ ਗੱਲ ਨੂੰ, ਸਿੱਧਾ ਮੁੱਦੇ ਤੇ ਆਓ ਵੀ ਕਿੱਧਰ ਆਈ ਸੀ ਕੁੜੀ,
ਕੁੜੀ ਆਈ ਪੈਸੇ ਲੈਣ,
ਕੀ ਕਰਨ ਨੂੰ?
ਤੁਹਾਡੇ ਭਣਵਈਏ ਨੇ ਬਾਹਰ ਜਾਣਾ ਤੇ ਆਂਦੀ ਵੀ ਪੈਸੇ ਤੁਸੀਂ ਦੇਣੇ ਤਾਂ ਤੁਸੀਂ ਘਲਾਉਣਾ।
ਨਹੀਂ ਹੁਣ ਪਤਾ ਲੱਗੇ ਉਹਨੂੰ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਕਿੰਨਾ ਚਾਹੀਦਾ?
ਮੈਂ ਤੈਨੂੰ ਸਿੱਧੀ ਸਿੱਧੀ ਗੱਲ ਦੱਸਦੀ ਆ, ਉਹ ਕਹਿੰਦੀ ਵੀ ਜਿੰਨੇ ਪੈਸੇ ਦੇਓਗੇ ਉਸੇ ਦੇਸ਼ ਦਾ ਲੱਗ ਜੂਗਾ। ਇਹ ਗੱਲ ਦਾ ਮਤਲਬ ਕੀ?
ਕੀ ਮਤਲਬ? ਮਤਲਬ ਇਹ ਆ ਵੀ ਅੱਗੇ ਤੁਸੀਂ ਹੌਲੀ ਹੌਲੀ ਕੱਢ ਕੇ ਉਹਨੂੰ ਪੈਸੇ ਦੇਤੇ ਆ, ਦੇਤੇ ਆ ਨਾ। ਹੁਣ ਇਹ ਆ ਵੀ ਜਿੰਨੇ ਪੈਸੇ ਦੇ ਦੋਗੇ ਉਸੇ ਮੁਲਕ ਚ ਘੱਲ ਦੇਣੇ। ਮੈਂ ਤੇ ਕਹਿੰਦੀ ਉਹਨੂੰ ਪਾਕਿਸਤਾਨ ਤੋਰ ਦੋ, ਸਭ ਤੋਂ ਵਧੀਆ।
ਚੁੱਪ ਚੁੱਪ ਕਰ ਦੀ ਤੂੰ।
ਤੂੰ ਤੇ ਚੁੱਪ ਕਰ ਵੇ, ਚੁੱਪ ਕਰ ਤੂੰ। ਤੁਹਾਡੇ ਨਾਲ ਤਾਂ ਦੋਵਾਂ ਨਾਲ ਗੱਲ ਹੀ ਨਹੀਂ ਕੋਈ ਵੀ। ਤੁਸੀਂ ਤਾਂ ਰਮਾਨ ਨਾਲ ਬਹੋ ਨਾ, ਉਹਦਾ ਆਈ- ਆਈ ਦਾ ਦੱਸਿਆ। ਹੁਣ ਤੁਸੀਂ ਬੜੀਆਂ ਮੱਚਣ ਲੱਗੀਆਂ ਈ ਓ।
ਨਹੀਂ ਕੀ ਗੱਲ, ਅਸੀਂ ਘਰ ਚੋਂ ਨਹੀਂ ਆ ਵੀ ਤੁਹਾਡਾ ਕੋਈ ਮਤਲਬ ਨਹੀਂ ਆ?
ਗੱਲ ਕਰਨ ਡਈ ਆਪਣੇ ਪੁੱਤਾਂ ਨਾਲ ਜਿੰਨਾ ਦੇਣੇ।
ਤੇ ਫਿਰ ਸਾਨੂੰ ਕੀ ਕਰਨ ਨੂੰ ਸਜਾ ਕੇ ਮੰਜੇ ਤੇ ਬਾਹਲ ਲਿਆ ਵਾ?
ਤੁਹਾਨੂੰ ਕਿਹਨੇ ਸੱਦਿਆ?
ਉਹ ਚੁੱਪ ਕਰ, ਆਪਣਾ ਰੌਲਾ ਪਾਉਣਾ ਪੈਣਾ।
ਤੁਸੀਂ ਆਪੇ ਆਣ ਕੇ ਬਹਿ ਗਈਆਂ।
ਉਹ ਮਾਤਾ ਗੱਲ ਸੁਣ,
ਨਹੀਂ ਗੱਲ ਤੇ ਮੰਮੀ ਸਹੀ ਆ।
ਚਲੋ ਸਾਰੇ ਬਾਹਰ ਜਾਂਦੇ ਆ, ਮੇਰੀ ਗੱਲ ਸੁਣ ਧਿਆਨ ਨਾਲ।
ਨਹੀਂ ਮੇਰੀ ਸੁਣੋ ਗੱਲ ਤੇ ਸਹੀ ਆ। ਜਦੋਂ ਉਦੋਂ ਤੁਹਾਨੂੰ ਇੰਨਾ ਪੈਸਾ ਮਿਲਿਆ ਸੀ, ਤੁਸੀਂ ਤਾਂ ਕੁੜੀ ਦਾ ਉਦੋਂ ਹੀ ਬਥੇਰੇ ਹੱਥ ਰੰਗ ਦਿੱਤੇ ਸੀ।
ਨਾ।
ਕਹਿੰਦੇ ਸੀ ਮੈਂ ਆਪਣੀ ਧੀ ਦਾ ਹਿੱਸਾ ਕੱਢਦਾ ਤੇ ਹਿੱਸੇ ਤੇ ਰਹਿ ਗਏ ਸੀ ਮਗਰ ਸਾਡੇ, ਤੇ ਇਹ ਵੀ ਹੁਣ ਤੁਸੀਂ ਕੁੜੀ ਨੂੰ ਦੇ ਦੇਣਾ ਅੱਜੀ ਪੱਜੀ।
ਉਹਦਾ ਹੱਕ ਵਾ, ਉਹ ਘਰ ਦੀ ਮਾਲਕ ਵਾ।
ਤੇ ਕੱਲ ਨੂੰ ਕਹੂਗੀ ਘਰ ਵੀ ਦਓ ਅੱਧਾ।
ਆਹੋ ਤੇ ਉਹਨੂੰ ਦੇ ਦੀ ਮਾਤਾ।
ਤੇ ਜਿਹੜੇ ਆ ਦੇਣੇ ਉਹਨੇ ਵਾਪਸ ਕਰਨੇ ਹੀ ਆ, ਬਾਹਰ ਚੱਲ ਗਿਆ ਤੇ।
ਅੱਗੇ
ਪਹਿਲੇ ਕਰ ਦਿੱਤੇ ਜਿਹੜੇ ਪਹਿਲਾਂ ਇਹਨੇ ਦਿੱਤੇ ਸੀ।
ਨਾਲੇ ਤੁਹਾਡੇ ਨਾਲ ਤੇ ਮੇਰੀ ਗੱਲ ਨਹੀਂ, ਤੁਸੀਂ ਬੋਲੋ ਵੇ ਕੀ ਬੋਲਦੇ ਜੇ?
ਕਿਉਂ ਅਸੀਂ ਘਰ ਚੋਂ ਨਹੀਂ ਆ?
ਉਹ ਮਾਤਾ ਸੁਣ ਮੇਰੀ ਗੱਲ ਧਿਆਨ ਨਾਲ।
ਅਸੀਂ ਘਰ ਚੋਂ ਨਹੀਂ ਆ?
ਇਹ ਹੁੰਦੀ ਬਾਹਰ ਜਾਣ ਦੀ ਮੱਤ ਕੋਈ ਪੰਜਾਹ ਹਜ਼ਾਰ ਲੱਖ। ਹੁਣ ਇਹ ਥੋੜੀ ਵੀ ਸਾਰੇ ਪੈਸੇ ਅਸੀਂ ਲਾਉਣੇ ਆ, ਉਹ ਵੀ ਕੰਮ ਕਰਦਾ ਵਾ, ਠੀਕ ਆ, ਉਹਦਾ ਵੀ ਕੋਈ ਫਰਜ਼ ਬਣਦਾ।
ਆਹੋ ਕੱਲ ਨੂੰ ਅਗਲੀ ਕਹੂ, ਨਹੀਂ ਕੱਲ ਨੂੰ ਅਗਲੀ ਕਹੂ ਮੈਂ ਕੈਨੇਡਾ ਘਲਾਉਣਾ, ਕੈਨੇਡਾ ਘਲਾਉਣਾ।
ਤੇ ਮੇਰੇ ਖਲੋ ਜਾ, ਨਹੀਂ ਚੁੱਪ ਕਰੋ ਤੁਸੀਂ। ਤੁਹਾਨੂੰ ਮੈਂ ਆਖਿਆ ਤੁਸੀਂ ਨਾ ਵਿੱਚ ਬੋਲੋ।
ਨਹੀਂ ਕੱਲ ਨੂੰ ਅਗਲੀ ਕਹੂ ਮੈਨੂੰ ਕੈਨੇਡਾ ਭੇਜਣਾ, ਤੀਹ
ਮਾ-
ਉਹ ਚੁੱਪ ਕਰ ਯਾਰ,
ਪੈਂਤੀ ਚਾਲੀ ਲੱਖ ਦਓ ਤਾਂ ਸਾਰਾ ਤੁਸੀਂ ਦਓਗੇ।
ਮੇਰੀ ਗੱਲ ਸੁਣੋ,
ਦਾ ਮਤਲਬ ਕੀ ਆ?
ਮਤਲਬ ਮੈਂ ਦੱਸਨੀ ਆ, ਮੰਮੀ ਨੇ ਕੀ ਦੱਸਣਾ ਵਾ ਵੀ ਜੇ ਤੁਸੀਂ ਉਹਨੂੰ ਦੁਬਈ ਭੇਜਣਾ ਵਾ ਤੇ ਡੇਢ ਦੋ ਲੱਖ ਦੇ ਦਿਓ, ਤੇ ਜੇ ਕੈਨੇਡਾ ਅਮਰੀਕਾ ਭੇਜਣਾ ਵਾ ਤੇ ਫਿਰ ਤੇ ਕੋਈ ਹਿਸਾਬ ਹੀ ਨਹੀਂ ਆ। ਮੈਂ ਤਾਂ ਨਹੀਂ ਪਾਕਿਸਤਾਨ ਤੋਰ ਦੋ।
ਹਾਂ ਸਭ ਤੋਂ ਵਧੀਆ।
ਵੀ ਹੱਦ ਹੋਈ ਆ, ਅਸੀਂ ਤੇ ਮਦਦ ਹੀ ਕਰਾਂਗੇ ਜਿੰਨੀ ਕੁ ਕਰ ਸਕਦੇ। ਇਹ ਥੋੜਾ ਵਾ ਵੀ ਸਾਡੇ ਸਿਰ ਤੇ ਬੈਠੀ ਜਿੰਨੇ ਪੈਸੇ ਲਾਵਾਂਗੇ ਉਹੋ ਜਿਹੇ ਮੁਲਕ ਭੇਜ ਦੂ, ਅਸੀਂ ਕਮਾਈ ਖਾਣੀ ਉਹਦੀ। ਅੱਜ ਕੱਲ ਤੇ ਆਪੋ ਆਪਣੇ ਧੀਆਂ ਪੁੱਤਾਂ ਤੇ ਨੀ ਲੱਗਦੇ।
ਵੇਖ
ਚੱਲ ਜ਼ਿਆਦਾ ਨਾ ਬੋਲੋ।
ਵੇਖ ਮੰਮੀ,
ਮਾਤਾ ਇੱਕ ਗੱਲ ਦੱਸਾਂ ਮੈਂ, ਜਿੱਦਾਂ ਉਹ ਕੁੜੀ ਕਹਿ ਕੇ ਗਈ ਆ, ਇਦਾਂ ਹੁੰਦਾ ਤੇ ਨਹੀਂ ਆ। ਚਲੋ ਜੇ ਉਹਨੇ ਕਿਤੇ ਦੁਬਈ, ਦੋਹਾ, ਕਤਰ, ਕੁਵੈਤ, ਛੋਟੇ ਮੋਟੇ ਮੁਲਕ ਜਾਣਾ ਤੇ ਰੁਪਈਆ ਲੱਖ ਵੀ ਕਰ ਦਾਂਗੇ ਦੋਵੇਂ ਜਾਣੇ, ਕੋਈ ਗੱਲ ਨਹੀਂ। ਤੇ ਜੇ ਹੁਣ ਕਵੇ ਵੀ ਮੈਂ ਇਟਲੀ ਜਾਣਾ ਵਾ, ਮੈਂ ਇੰਗਲੈਂਡ ਜਾਣਾ ਵਾ, ਪੱਚੀ ਲੱਖ ਵੀਹ ਲੱਖ ਚਾਹੀਦਾ, ਤੇ ਇਹਨਾਂ ਦੇ ਤੈਨੂੰ ਪਤਾ ਘਰਾਂ ਵਰਗੇ ਘਰ ਵਾ।
ਮੇਰੀ ਗੱਲ ਨੂੰ ਸਮਝੇ ਨਹੀਂ ਤੁਸੀਂ, ਤੁਹਾਡੇ ਕੋਲ ਥੋੜਾ ਲੈਣਾ ਵਾ ਵੀ ਤੁਸੀਂ ਦੋਵਾਂ ਲੱਖ ਕਰ ਦੋਗੇ। ਮੰਮੀ ਕੋ ਜਿਹੜਾ ਪੈਸਾ ਪੈਨਸ਼ਨ ਦਾ ਜਮਾ ਵਾ ਉਹ ਚੋਂ ਕਹਿਣ ਡਈ ਆ। ਮੰਮੀ ਨੂੰ ਇਹ ਚੇਤਾ ਭੁੱਲ ਗਿਆ ਵਾ ਵੀ ਜਿੱਦਣ ਮੰਮੀ ਨੂੰ ਇਹ ਸਾਰਾ ਪੈਸਾ ਮਿਲਿਆ ਸੀ ਚਾਲੀ ਪੰਜਾਹ ਲੱਖ ਰੁਪਈਆ, ਉਦਣ ਕੁੜੀ ਦੇ ਬਥੇਰੇ ਹੱਥ ਰੰਗਦੇ ਸੀ।
ਤੇ ਨਾਲੇ
ਮਾਤਾ ਕਹਿੰਦੀ ਸੀ ਮੇਰੀ ਧੀ ਬਰਾਬਰ ਦੀ ਹਿੱਸੇਦਾਰ ਵਾ, ਤੇ ਉਹਨੂੰ ਪੈਸੇ ਦੇਤੇ ਤੇ ਹਿੱਸਾ ਤਾਂ ਰਹਿ ਗਿਆ ਸਾਡਾ। ਹੁਣ ਹੌਲੀ ਹੌਲੀ ਉਹ ਵੀ ਖਾਂਦੀ, ਮੈਨੂੰ ਪਤਾ ਉਹਦੇ ਚ ਵੀ ਜਾਂਦੇ ਆ, ਜਦੋਂ ਆਉਂਦੀ ਮੰਮੀ ਵੀ ਜਾਂਦੀ, ਅਸੀਂ ਬੋਲਦੇ ਨਹੀਂ ਵੀ ਚੱਲ ਇਹਦੇ ਪੈਸੇ ਮਾਵਾਂ ਧੀਆਂ। ਹੁਣ ਇਹ ਥੋੜਾ ਕਿ ਬਚਿਆ ਪੈਸਾ ਲਾ ਕੇ ਜਵਾਈ ਨੂੰ ਬਾਹਰ ਤੋਰ ਦੋ ਤੇ ਪੁੱਤਾਂ ਦਾ ਗਲ ਘੁੱਟ ਦੋ।
ਹੁਣ ਵੇਖ ਨੇ ਗੱਲ ਕਿੱਧਰ ਨੂੰ ਘੁਮਾਈ ਆ।
ਤੇ ਕਿੱਧਰ ਨੂੰ ਕਮਾਈ? ਸੱਚੀ ਕਮਾਈ ਆ।
ਗੱਲ ਸੁਣਨੀ, ਤੁਹਾਨੂੰ ਤਾਂ ਪਹਿਲੀ ਗੱਲ ਵਿੱਚ ਸੱਦਿਆ ਨਹੀਂ, ਤੁਸੀਂ ਆਣ ਕੇ ਬਹਿ ਗਈਆਂ। ਗੱਲ ਮੈਂ
ਅਸੀਂ ਘਰ ਚੋਂ ਆ ਜਾਂ ਭਾਂਡੇ ਮਾਂਜਣ ਨੂੰ ਰੱਖੀਆਂ ਵਾ?
ਗੱਲ ਸੁਣ ਮੇਰੀ, ਗੱਲ ਕਰਨੀ ਮੈਂ ਆਪਣੇ ਪੁੱਤਾਂ ਨਾਲ, ਤੁਸੀਂ ਆਪਣਾ ਕੰਮ ਕਰੋ ਜਾ ਕੇ।
ਕਿਉਂ ਕੰਮ ਕਰੋ, ਸਾਡਾ ਨੀ ਹੱਕ ਵਿੱਚ ਬਹਿਣ ਦਾ।
ਮਾਤਾ, ਸਾਡੇ ਵੀ ਗਾਂਹ ਨਿਆਣੇ ਜਵਾਨ ਹੋਣ ਡੇ ਆ, ਠੀਕ ਆ, ਅਸੀਂ ਵੀ ਸੋਚਣਾ ਹੁਣ ਬਿਲਕੁਲ ਥੋੜੀ ਜਿਹੀ ਉਹਨਾਂ ਦਾ ਸੋਚੀ ਜਾਣਾ ਹੈ, ਉਹਨੇ ਤੇ ਮੂੰਹ ਪੈ ਜਾਣਾ ਕੱਲ ਨੂੰ ਫੇਰ ਕਹੂ ਬਾਹਰ ਦੇ ਕੰਮ ਇਦਾਂ ਦੇ ਆ, ਕੀਤਾ ਬਣੇ ਕੰਮ ਨਾ ਬਣੇ, ਪੈਸੇ ਮਰ ਗਏ ਕਹਿ ਦੂਗਾ ਮੂੰਹ
ਪਹਿਲੀ
ਉਹ ਗੱਲ ਸੁਣੋ, ਮੈਂ ਗੱਲ ਕਰਨ ਡਿਆ ਨਾ ਵੱਡਾ, ਮੈਨੂੰ ਗੱਲ ਸੁਣ ਲਓ।
ਲਾ ਕੇ।
ਮਾਤਾ ਫਿਰ ਤੂੰ ਕੀ ਡਿਸੀਜਨ ਲਿਆ ਵੀ ਕਿੰਨੇ ਕੁ ਪੈਸੇ ਦੇ ਸਕਦੀ ਤੂੰ ਉਹਨਾਂ ਨੂੰ?
ਪੁੱਤ ਹੋਣ ਤੇ ਉਹ ਕਹਿ ਗਈ ਮੈਨੂੰ ਏਦਾਂ ਵੀ ਜਿੱਦਾਂ ਦੇ ਪੈਸੇ ਤੇ ਆਪਾਂ ਉਹਦੇ ਮਗਰ ਥੋੜੀ ਲੱਗਣਾ ਵਾ।
ਆਹੋ।
ਤੁਸੀਂ ਜਿੰਨੇ ਕੁ ਜੋਗੇ ਹੈਗੇ ਓਨੇ ਕੁ ਦਓ ਉਹਨੂੰ, ਨਿੱਕੇ ਚੱਲ ਜੂਗਾ, ਵੱਡੇ ਦਾ ਠੇਕਾ ਵਾ।
ਹੂੰ।
ਦੋ ਦਾ ਕੀ ਮਤਲਬ? ਦੋ ਅਸੀਂ ਕਿੱਥੇ ਦੇਣੇ? ਦੇਣੇ ਤੇ ਤੁਸੀਂ ਆ।
ਲੈ ਵੇਖ ਲਾ ਫਿਰ ਗੱਲ ਕਰਨ ਨੂੰ ਭੈੜੀਆਂ ਪੈਂਦੀਆਂ ਹੈਂ।
ਮੇਰੀ ਗੱਲ ਸੁਣੋ, ਕੁੜੀ ਉਹਦੀ ਜਵਾਨ ਹੋਣ ਡਈ ਆ, ਉਹਦੀ ਬਰੋਬਰ ਤੇ ਹੋਣ ਡਈ, ਵਿਆਹੁਣ ਵਾਲੀ ਹੋਈ ਆ। ਪੁੱਤ ਮੇਰੇ ਦੀਆਂ ਫੀਸਾਂ ਲੈ ਸਕੂਲੇ ਦੇਣ ਵਾਲੀਆਂ ਪਈਆਂ, ਤੇ ਕੁੜੀ ਨੂੰ ਤੁਸੀਂ ਦੇ ਲਓ, ਸਾਡਾ ਨਾ ਸੋਚਿਓ।
ਜਾਂ ਤੇ ਜਿੰਨੇ ਜਿੰਨੇ ਸਾਡਾ ਹਿੱਸਾ ਵਾ ਸਾਨੂੰ ਦੇ ਦੇ ਤੇ ਅਸੀਂ ਵੀ ਗਾਂਹ ਮਿਲੀਏ ਵਰਤੀਏ। ਜਿੰਨੇ ਅਸੀਂ ਕੁੜੀ ਨੂੰ ਦੇ ਸਕਦੇ, ਅੱਜ ਅਸੀਂ ਕੁੜੀ ਨੂੰ ਦੇਵਾਂਗੇ, ਕੱਲ ਨੂੰ ਉਹਨੂੰ ਪਤਾ ਹੋਊਗਾ ਸਾਡੇ ਧੀਆਂ ਪੁੱਤਾਂ ਦੀ ਬਾਂਹ ਫੜਦੀ ਆ। ਤੇ ਜੇ ਤੁਸੀਂ ਵਿੱਚੇ ਵਿੱਚ ਏਦਾਂ ਮੁੱਠੀਆਂ ਬਣਾ ਬਣਾ ਹੌਲੀ ਹੌਲੀ ਭਰੀ ਜਾਓਗੇ ਤੇ ਕੀ ਆਂਦੇ ਹੁੰਦੇ, ਦਈ ਵੀ ਜਾਣੇ ਤੇ ਨਾਮ ਨਹੀਂ ਹੋਣਾ ਸਾਡੀਆਂ।
ਮੇਰੀ ਗੱਲ ਸੁਣੋ, ਦੇਣੇ ਦੋ ਭਰਾਵਾਂ ਦੇ ਰਲ ਕੇ ਉਹਨੇ ਵਾਪਸ ਕਰਨੇ ਆ, ਹੱਥ ਧਾਰ ਵਾ।
ਹਾਏ ਨੀ ਭੈਣੇ, ਨੀ ਮੇਰਾ ਸਿਰ ਮੇਰੇ ਨੂੰ ਕੁਛ ਹੋਣ ਡਿਆ ਪਿਆ, ਸਮਝਦੀ ਨੀ ਗੱਲ ਨੂੰ ਵੀ ਅਸੀਂ ਕਿੱਥੋਂ ਦੇਣੇ, ਦੇਣੇ ਤੇ ਤੁਸੀਂ ਆ।
ਹਾਏ ਹਾਏ, ਭਰਾਵਾਂ ਨੇ ਕਿੱਥੋਂ ਦੇਣੇ ਆ?
ਮਾਤਾ ਪੈਸੇ ਤਾਂ ਸਾਰੇ ਤੇਰੇ ਕੋਲ ਪਏ ਆ।
ਆਹੋ, ਪੈਨਸਲ ਤੈਨੂੰ ਆਉਣ ਡਈ ਚ।
ਜਿਹੜੇ ਖੇਤੀਬਾੜੀ ਦਾ ਮੈਨੂੰ ਫੜਾਉਂਦੇ ਜੇ, ਹੈਂ, ਮੇਰੀ ਪੈਨਸ਼ਨ ਵੱਲ ਤੁਰੇ ਜਾਂਦੇ ਜੇ।
ਲੈ ਖੇਤੀਬਾੜੀ ਟੈ ਟੈ ਪੈਣ ਡਈ ਓ,
ਉਹ ਖਰਚੇ ਬਥੇਰੇ ਆ।
ਤੇ ਫੇਰ
ਚਲੋ
ਉਹ ਹਾਈ ਦੋ ਦੀ ਚਾਲੀ ਹਜ਼ਾਰ ਮਿਲਦੀ, ਚਾਲੀ ਹਜ਼ਾਰ ਮਿਲਦੀ।
ਖੇਤੀਬਾੜੀ ਦੀ ਸੁਣ ਲਓ,
ਉਹ ਮੈਂ ਦੱਸ ਦਿੰਦਾ ਵਾਂ, ਜੇ ਸਾਡੇ ਕੋਲ ਕਿਉਂ ਨਹੀਂ ਆ ਨਾ ਤੇ ਅਸੀਂ ਤੇ ਲੱਖ ਕੁ ਰੁਪਈਆ ਦੋਵੇਂ ਜਾਣੇ ਕਰ ਲਾਂਗੇ, ਪੰਜਾਹ ਪੰਜਾਹ ਹਜ਼ਾਰ ਕਰ ਦਾਂਗੇ
ਪੰਜਾਹ ਪੰਜਾਹ ਹਜ਼ਾਰ ਪਾ ਕੇ ਅਸੀਂ ਲੱਖ ਕਰ ਦਾਂਗੇ।
ਚੱਲ ਕੋਈ ਨਹੀਂ, ਇਹਨੇ ਤੁਸੀਂ ਕਰੋ ਤੇ ਬਾਕੀ ਜੇ ਵਾਧਾ ਘਾਟਾ ਮੈਂ ਕਰ ਦੂੰ ਥੋੜੇ ਬਹੁਤੇ।
ਬਾਕੀ। ਹਾਂ
ਨਹੀਂ ਵਾਧਾ ਘਾਟਾ ਕਰੋ, ਅਸੀਂ ਇਹ ਨਹੀਂ ਆਂਦੇ ਨਾ ਕਰੋ, ਲੱਖ ਕਰ ਦੋ ਤੁਸੀਂ, ਡੇਢ ਲੱਖ ਕਰ ਦੋ, ਕੱਲ ਨੂੰ ਉਹ ਨਾ ਕਵੇ ਵੀ ਪੰਜ ਲੱਖ ਦੇ, ਦਸ ਲੱਖ ਦੇ, ਤੇ ਫੇਰ ਅਸੀਂ ਖਿਲਾਫ ਹੀ ਹੋ।
ਸਾਡੀ ਤਿੰਨ- ਸਾਡੀ ਤਿੰਨਾਂ ਦੀ ਮਾਂ ਪੁੱਤਾਂ ਦੀ ਗੱਲ ਹੋਣ ਡਈ ਨਾ।
ਮੰਮੀ ਫੇਰ ਉਹ ਗੱਲ, ਕੀ ਗੱਲ ਹੈ, ਵਿਆਹ ਕੇ ਨਹੀਂ
ਮੈਂ
ਅਸੀਂ ਵੀ ਘਰ ਚੋਂ ਹੀ ਆ, ਘਰ ਚੋਂ ਹੀ ਆ ਅਸੀਂ ਵੀ।
ਲਿਆਂਦਾ?
ਜੇ ਤਾਂ ਫਿਰ ਤੁਹਾਡੇ ਮਗਰ ਲੱਗੇ ਤੇ ਫਿਰ ਉਹਨਾਂ ਕੋਈ ਵੀ ਨਹੀਂ ਦੇਣਾ ਜਿਹੜੇ ਤੁਹਾਡੇ ਲੱਛਣ ਵਾ।
ਵੇਖ ਲਓ ਭੈਣੇ, ਮੈਂ ਇਹ ਗੱਲ ਕਰਨ ਡਈ ਆ ਵੀ ਚੱਲ ਲੱਖ ਅਸੀਂ ਕਰ ਦਾਂਗੇ, ਲੱਖ ਡੇਢ ਲੱਖ ਜਿੰਨੇ ਹੋਣਗੇ ਤੁਸੀਂ ਕਰ ਦਿਓ। ਤੇ ਜੇ ਤੁਸੀਂ ਕਹੋ ਵੀ ਜਿਹੜੀਆਂ ਐਫ ਡੀਆਂ ਥਾਂ ਥਾਂ ਜਮ੍ਹਾਂ ਕਰਾਈਆਂ ਉਹਨਾਂ ਤੇ ਹੱਕ ਵਾ ਸਾਡਾ। ਜੇ ਕਵੇ ਨਾ ਵੀ ਕੱਲ ਨੂੰ ਮੈਂ ਇਹ ਤੜਾ ਤੜਾ ਕੁੜੀ ਨੂੰ ਪੰਜ ਲੱਖ ਦੇ ਦਾਂ, ਵਿੱਚੇ ਵਿੱਚ ਦਸ ਲੱਖ ਦੇ ਦਾਂ, ਫਿਰ ਤੇ ਕਪਾਤੀ ਉਹ।
ਮੈਂ ਉਹਨੂੰ ਦੇ ਦਿੱਤੀਆਂ ਵਾ। ਮੇਰੀ ਗੱਲ ਸੁਣ ਪਿੰਦਰ ਸਿਆਂ, ਖਲੋ ਜਾ, ਨਹੀਂ ਗੱਲ ਕਰ ਲੈਂਦੇ।
ਛੱਡਿਆ ਵੀ ਕੀ ਆ? ਅੱਗੇ ਕਿੰਨੇ ਪੈਸੇ ਖੁੱਲੇ ਜਿਹੜੇ ਵਿੱਚੇ ਵਿੱਚ ਉੱਥੇ ਗਏ, ਹੋਰ ਕਿੱਥੇ
ਓ
ਪਿੰਦਰ ਸਿਆਂ,
ਗਏ?
ਚੁੱਪ ਕਰ ਯਾਰ।
ਪਿੰਦਰ ਸਿਆਂ ਗੱਲ ਸੁਣ ਮੇਰੀ, ਖਲੋ ਜਾ।
ਚੁੱਪ ਕਿਉਂ ਕਰ? ਹਰ ਵਾਰੀ ਤੁਸੀਂ ਮੈਨੂੰ ਚੁੱਪ ਕਰਾ ਕੇ ਬਾਹਲ ਦਿੰਦੇ ਹੋ।
ਤੇਰਾ ਕੋਈ ਹੁਣ ਇਹੋ ਟਾਈਮ ਸਾਲਾ ਜਾਣਾ ਹੋਵੇ ਜਾਂ ਇਹਦਾ ਜਾਣਾ ਹੋਵੇ ਜਾਂ ਕੋਈ ਭੈਣ ਕੋਈ ਭਰਾ, ਤੇ ਤੁਸੀਂ ਨਾ ਦੋਗੇ?
ਦਿੰਨੇ ਆ ਤੇ ਲੈਨੇ ਵੀ ਆ, ਲੈਨੇ ਵੀ ਆ।
ਉਸੇ ਵੇਲੇ ਦੇ ਦਿੰਦੇ ਪੈਸੇ।
ਨਾਲੇ ਇਹਨਾਂ ਨੂੰ ਬੋਲਣ ਨੂੰ ਕੌਣ ਆਂਦਾ ਵਿੱਚ ਹੈ?
ਉਹ ਤੁਸੀਂ ਏਦਾਂ ਕਰੋ, ਜਾਓ ਜਾਓ ਜਾਓ, ਉੱਠ ਜਾਓ, ਖੜੇ ਹੋ।
ਜਾਂ ਮੈਂ ਕੋਲ ਨਹੀਂ, ਤੁਸੀਂ ਕਰ ਲਓ ਚਾਰੇ ਗੱਲ। ਮੈਂ ਕਹਿੰਦੀ ਆਪਣੇ ਨਿ- ਉਹਨਾਂ ਮੁੰਡਿਆਂ ਨਾਲ ਤੇ ਤੁਹਾਡਾ ਵਿੱਚ ਭਾਗ ਦੇਣ ਦਾ ਕੀ ਫਿਰ ਮਤਲਬ ਵਾ?
ਅਸੀਂ ਤੇ ਫਿਰ ਫੜ ਕੇ ਆਂਦੀਆਂ ਭਾਂਡੇ ਠੀਕਰ ਮਾਂਜਣ ਨੂੰ ਵੀ ਰੋਟੀਆਂ ਪਕਾਉਣੇ ਤੇ
ਹੱਦ ਹੋਈ ਤੁਹਾਡੇ ਵਾਲੀ,
ਉਹ ਗੱਲ
ਭਾਂਡੇ ਮਾਂਜੀ ਜਾਈਏ ਬਸ।
ਆਪਣਿਆਂ ਵਾਰੀ ਬੜਾ ਦੁੱਖ ਆਉਂਦਾ।
ਸੁਣ ਲੈਣ ਦੇ।
ਪਹਿਲੋਂ ਗੱਲ ਤੇ ਕਿਸੇ ਕਿਨਾਰੇ ਲੱਗਣ ਦੋ।
ਵੱਡੀ ਆ ਨਾ ਤੇਰੀ, ਵੱਡੀ ਆ।
ਗੱਲ ਕਿਨਾਰੇ ਲੱਗ ਗਈ ਆ।
ਹਾਂ,
ਵੱਡੀ ਕਾਹਦੀ ਆ?
ਅਸੀਂ ਕਿਹਾ ਵੀ ਅਸੀਂ ਰੁਪਈਆ ਲੱਖ ਦੇਵਾਂਗੇ।
ਨੀ ਤੂੰ ਵੀ ਨਾਲ ਹੀ ਬੋਲਦੀ ਆ।
ਪਹਿਲੀ ਤੇ ਗੱਲ ਵੇਖੋ, ਕੁੜੀ ਆਈ ਆ, ਉਹਨੇ ਸਾਡੇ ਨਾਲ ਗੱਲ ਕੀਤੀ। ਅਸੀਂ ਕੋਈ ਦੁਸ਼ਮਣ ਆ ਘਰ ਚੋਂ ਨਹੀਂ, ਮਾਂ ਨਾਲ ਅੰਦਰ ਬਹਿ ਕੇ ਮੁਨ ਮੁਨ ਕਰਕੇ ਗਾਂਹ ਗਈ ਆ। ਸਾਡੇ ਨਾਲ ਵੀ ਗੱਲ ਕਰਦੀ ਵੀ ਭਾਬੀ ਆਹ ਗੱਲ ਵਾ। ਚਲੋ ਜੋ ਕਰਨਾ ਕਰਨਾ ਤੇ ਇਹਨਾਂ ਨੇ ਜਾਂ ਤੁਸੀਂ, ਸਾਡਾ ਤੇ ਮਾਨਤਾ ਨਹੀਂ ਸੀ ਨਾ।
ਇੱਕ ਗੱਲ ਦੱਸਾਂ ਮੈਂ, ਮਾਵਾਂ ਧੀਆਂ ਦਾ ਵੀ ਪਰਦਾ ਹੁੰਦਾ ਵਾ।
ਫੇਰ ਭਰਜਾਈਆਂ ਕਿੱਦਾਂ ਮਾਵਾਂ ਬਣ ਜਾਣ? ਫੇਰ ਲੋਕ ਦਵਾਈਆਂ ਕੋ ਦਿੰਦੇ ਆ ਕਿ ਭਰਜਾਈਆਂ ਕਦੀ ਮਾਵਾਂ ਨਹੀਂ ਬਣ ਸਕਦੀਆਂ। ਮਾਵਾਂ ਬਣਾ ਕੇ ਤੇ ਵੇਖਣ। ਜੇ ਸਾਨੂੰ ਕਹਿੰਦੀ ਨਾ ਖਰੇ ਅਸੀਂ ਵੱਧ ਹੀ ਕਰ ਦੇਣੇ ਸੀ।
ਉਹਨੂੰ ਤਾਂ ਮੌਕਿਆ ਨਹੀਂ ਦਿੱਤੀ ਗੱਲ ਕਰਨ ਦੀ, ਉਹਨੂੰ ਤਾਂ ਮੌਕਿਆ ਹੀ ਨਹੀਂ ਦਿੱਤੀ। ਆਹ ਦੱਸਦੇ ਹੀ ਉਹ ਫਲਾਣੇ ਥਾਂ ਵਿਆਹ ਸੀ, ਉਹਨੂੰ ਪੰਜ ਹਜ਼ਾਰ ਦੇਤਾ ਉਹਨੂੰ। ਉਹ ਤਾਂ ਮੈਨੂੰ ਆਉਂਦਾ ਪੁੱਛਣ ਡਿਆ ਵੀ ਤੇਰਾ ਵੀ ਦੱਸਿਆ ਲੱਖ ਦਿੱਤਾ।
ਅਸੀਂ ਨੀ ਓਹਲਾ ਰੱਖਦੇ ਹੁੰਦੇ, ਅਸੀਂ ਨੀ ਓਹਲਾ ਰੱਖਦੇ।
ਆਹ ਇਹਨੇ ਦੱਸਿਆ ਹੀ।
ਫਿਰ ਕੀ ਦੱਸਿਆ ਤੇ ਅਸੀਂ ਚੋਰੀ ਲਿਆ?
ਆਹੋ ਲੱਖ ਲਿਆ।
ਮੈਂ ਦੱਸਿਆ, ਮੈਂ ਹੀ ਲਿਆ।
ਓਏ ਆਉਂਦਿਆਂ ਮਾਤਾ ਮੈਨੂੰ ਵੀ ਕੱਢ ਕੇ ਦੇ ਪੈਸੇ, ਮੇਰੀ ਵਾਰ ਤੇਰੇ ਕੋਲ ਹੈ ਨਹੀਂ, ਤੇ ਉਹਨੂੰ ਤਾਂ ਲੱਖ ਫੇਰ ਦੇਤਾ।
ਮੈਂ
ਮੈਂ ਕਿਹਾ ਮੇਰਾ ਵੱਡਾ ਪੁੱਤ ਉਹਨੇ ਅਜੇ ਤੱਕ ਮੰਗੇ ਨਹੀਂ ਕਦੀ।
ਵਾਲੀਆਂ ਕਿੱਥੇ ਦੇ ਕੰਨੀਆਂ ਨਹੀਂ ਵਾਲੀਆਂ।
ਹੈਂ,
ਮਾਤਾ ਵਾਲੀਆਂ ਕਿੱਥੇ ਆ?
ਕਿਉਂ ਤੁਹਾਨੂੰ ਕਾਹਦੀ ਪਰਚੋਲ ਪੈ ਗਈ ਆ?
ਮੈਂ ਕਿਹਾ ਉਹਨਾਂ ਕੁੜੀ ਨੂੰ ਦੇਤੀਆਂ ਹੁਣ।
ਕਿਆ ਕੁੜੀ ਨੂੰ ਮਾਵੇਂ ਦੇ ਦੂੰਗੀ, ਹੈਗੀਆਂ ਰੱਖੀਆਂ ਮੈਂ।
ਅੱਗੇ ਐਵੇਂ ਦਿੰਨੀ ਹੁੰਦੀ ਕੋਈ ਚੀਜ਼?
ਅਜੇ ਤੇ ਮੈਂ ਕੱਲ ਵੇਖੀਆਂ ਸੀ ਪਾਈਆਂ।
ਤੇ ਇੱਥੇ ਤੇ ਮੈਂ ਬਾਹਰ ਅੰਦਰ ਨੂੰ ਜਾਣੀ, ਸੌ ਅਮਲੀ ਫੈਂਡ ਆਇਆ ਮੈਂ ਲਵਾਉਣੀਆਂ।
ਇੰਨੇ ਚਿਰ ਦੇ ਨਹੀਂ ਅਮਲੀ ਦਿਖੇ ਉਦੋਂ ਦੇ।
ਤੇ ਤੁਹਾਨੂੰ ਕੀ, ਉਹ ਮੇਰੀਆਂ ਵਾ।
ਉਹਦੀਆਂ ਵਾਲੀਆਂ ਮਾਤਾ ਦੀਆਂ, ਜੋ ਮਰਜ਼ੀ ਕਰੇ ਯਾਰ, ਤੁਸੀਂ ਕੀ ਕਹਿਣਾ ਵਾ?
ਹੈਂ,
ਮੈਂ ਕਿਹਾ ਅੱਗੇ ਨੀ ਲੱਥੀਆਂ ਨੂੰ ਕੁੜੀ ਆਈ ਹੁਣ ਲੱਥੀਆਂ ਨਾ, ਅੱਗੇ ਵੀ ਛਾਪ ਇੱਥੇ ਦਿੱਤੀ ਸੀ।
ਤੁਸੀਂ ਉਲਟਾ ਫੁਲਟਾ ਕਿਉਂ ਜੋੜਦੀਆਂ ਜੇ ਇਹੋ ਜਿਹੀ ਗੱਲਾਂ ਨੂੰ?
ਕਿਉਂਕਿ ਹਕੀਕਤ ਆ, ਪਹਿਲਾਂ ਵੀ ਹੋ ਚੁੱਕਾ
ਹੁਣ
ਚੱਲ ਚੰਗਾ ਨੀ ਭੈਣੇ,
ਵਾ।
ਸੁਣੀ ਜਾਓ ਤੁਸੀਂ, ਸੁਣੀ ਜਾਓ।
ਚੱਲ ਸੁਣਾ ਲਓ।
ਤੇਲ ਵੇਖ, ਤੇਲ ਦੀ ਧਾਰ ਵੇਖ ਕਿੱਥੋਂ ਕੁੰਦੀਆਂ ਵਾ।
ਉਹ ਜਾ ਮਾਤਾ, ਤੈਨੂੰ ਤੇ ਇਹ ਆ ਵੀ ਅਸੀਂ ਨਾ ਵਿੱਚ ਬੋਲੀਏ, ਤੂੰ ਬੋਲੀ ਜਾ ਜਿੰਨਾ ਬੋਲਣਾ।
ਹੈਂ,
ਹਾਂ।
ਵੇਖਿਆ ਕਿੱਦਾਂ ਫੂੰ ਫੂੰ ਕਰਦੀਆਂ ਗਈਆਂ।
ਓਏ ਉਹਨਾਂ ਨੂੰ ਜਾਣ ਦੇ ਮਾਤਾ, ਮੇਰੀ ਗੱਲ ਸੁਣ, ਉਹਨਾਂ ਕੁੜੀ ਨਾਲ ਗੱਲ ਕਰ ਲਾ, ਰੁਪਈਆ ਦੋ ਕੁ ਲੱਖ ਦੇ ਦਈਏ, ਬਾਕੀ ਸਾਡੇ ਕੋਲ ਨਹੀਂ। ਉਹਨਾਂ ਨੂੰ ਕਹਿ ਵੀ ਦੋ ਲੱਖ ਰੁਪਏ ਦੇ ਦੇ। ਹਾਂ ਮਾਤਾ।
ਮੈਂ ਕਾਹਦੀਆਂ ਸਲਾਹਾਂ ਹੋਣ ਡਈਆਂ ਵਾ?
ਬਹਿ ਲੈਂਦੇ, ਪਰਾਂ ਨੂੰ ਕਰ ਮਾੜੀ ਜੀ, ਪਰਾਂ ਨੂੰ ਕਰ, ਬਹਿ ਲੈਂਦੇ।
ਕਿੱਥੇ ਚੱਲੇ ਮੇਲੇ?
ਲੈ ਆਏ ਮੁਰਦਾ ਬੋਲੂ ਤਾਂ ਖੱਫਣੀ ਪਾੜੂਆ ਲੈ ਲੋ।
ਆਹੋ ਮੇਲੇ ਚੱਲੇ ਅਨੰਦਪੁਰ ਦੇ।
ਮੈਨੂੰ ਵੀ ਲੈ ਜਾਓ ਨਾਲ।
ਬਹਿ ਜਾ।
ਨਾ ਤੂੰ ਕਹਦੀ ਸੁਣਦੀ ਨਾ ਗਿਣਦੀ ਦਾ ਵਿੱਚ ਰੌਲਾ ਪਾਉਣ ਡਿਆ ਪੈਂਦੀ ਆਣ ਕੇ।
ਨਹੀਂ ਕਦੇ ਇਹਦੇ ਬੋਲਣ ਡਏ ਤੁਸੀਂ, ਮੈਂ ਕਿਹਾ ਪੁੱਛਾਂ ਭਲਾ ਵੀ ਮੇਲੇ ਚੱਲੇ ਹੋ?
ਆਹ ਚੱਲੇ।
ਮੇਲੇ ਚੱਲੇ ਆ, ਖੜਦੇ ਤੈਨੂੰ ਵੀ ਮਾਤਾ। ਪੰਜਾਹ ਪੰਜਾਹ ਦੇ ਕਰ ਦਿੰਦੇ ਆ ਅਸੀਂ ਤੇ ਬਾਕੀ ਕਰਦੇ ਤੂੰ, ਪਰ ਇੱਕ ਮੇਰੀ ਗੱਲ ਸੁਣ ਲਾ, ਉਹ ਵੀ ਸੱਚੀਆਂ ਬੋਲਦੀਆਂ ਹੀ।
ਟਰੈਕਟਰ ਤੇ ਜਾਣਾ ਕਿ ਚਾਰ ਸੌ ਜਿਹੜੀ ਆਉਂਦੇ ਆ ਉਹਦੇ ਤੇ ਜਾਣਾ?
ਟਰੈਕਟਰ ਤੇ ਜਾਣਾ ਵਾ, ਜਾਵਾਂਗੇ।
ਮੈਨੂੰ ਚੜਾ ਲਿਓ ਫਿਰ।
ਤੇ ਉਹ ਨਾ ਬੋਲਦੀਆਂ ਉਹ ਸੱਚੀਆਂ ਵਾ, ਕਿਉਂਕਿ ਅੱਗੇ ਜਦੋਂ ਪੈਸੇ ਮਿਲੇ ਸੀ ਇਕੱਠੇ ਉਦੋਂ ਤੂੰ ਪੰਜ ਛੇ ਲੱਖ ਕੁੜੀ ਨੂੰ ਦੇ ਦਿੱਤਾ ਸੀ ਹਨਾ, ਤੇ ਹੁਣ ਉਹ ਵੀ ਜੋ ਬੋਲਣ ਨਾ ਤੇ ਕੀ ਕਰਨ। ਹੁਣ ਜਿਹੜਾ ਪੈਸਾ ਦੇਣਾ ਨਾ, ਹੁਣ ਨਹੀਂ ਇੱਦਾਂ ਦੇਣਾ ਆਪਾਂ, ਹੁਣ ਉਹਦੇ ਨਾਲ ਗੱਲ ਕਰ ਲਈ ਵੀ ਹੱਥ ਦਾ ਆਧਾਰ ਹੀ ਉਹ, ਤੂੰ ਹੁਣ ਦੋ ਲੱਲਾ ਢਾਈ ਲੱਲਾ ਪੰਜਾਹ ਭਾਵੇਂ ਤੂੰ ਵੱਧ ਕਰ ਦੇਵੀਂ। ਹਾਂ
ਬੱਦਲ ਹੋਇਆ ਵਾ, ਉੱਤੇ ਪਾ ਲਿਓ ਕੋ। ਮੇ- ਮੇਰੀ ਇੱਕ ਗੱਲ ਹੋਰ ਸੁਣ।
ਉਹ ਮੈਂ ਸੁਣ ਲਈ ਆ, ਤੂੰ ਮੈਂ ਹੁਣੇ ਬਿਠਾ ਦੇਣਾ ਬਾਅਦ ਚ ਉਹਦੇ ਟਰਾਲੀ ਦੇ ਤੈਨੂੰ ਉੱਤੇ ਛੱਤ ਪਾ ਦੇਣਾ ਵਾ, ਨਹੀਂ ਆਉਂਦਾ ਮੀਂਹ।
ਮੈਂ ਨਹੀਂ, ਇੱਕ ਮੈਂ ਹੋਰ ਦੱਸਣ ਲੱਗੀ ਆ, ਰਾਹ 'ਚ ਲੰਗਰ ਆਉਂਦੇ ਆ, ਭਾਂਡੇ ਲਿਆ ਜਿਓ ਨਾਲ, ਕੋਈ ਗਲਾਸ ਕੌਲੀ ਆਪਣੀ ਪਵਾ ਲਿਆ ਕਰਾਂਗੇ, ਚਾਹ ਪਾਣੀ ਪੀ ਲਿਆ ਕਰਾਂਗੇ।
ਉਹ ਵੀਰ ਤੂੰ ਗੱਲ ਕਰ ਕੀ ਗੱਲ।
ਚੱਲ ਹੁਣ ਚੁੱਪ ਕਰ ਜਾ, ਹੁਣ ਨਾ ਕੂਵੀਂ, ਗੱਲ ਕਰਨ ਡਏ ਆ।
ਕਿਉਂ ਭਾਂਡੇ ਕਿਉਂ ਨਹੀਂ ਖੜਨੇ? ਮੇਰੇ ਕੋਲ ਉੱਤਰੇ ਜਾਣਾ ਟਰਾਲੀ ਚੋਂ।
ਲੈ, ਕਰ ਲੋ ਗੱਲ।
ਉਹ ਚੱਲ ਬੋਲਣ ਦੋ ਮਾਤਾ, ਗੱਲ ਕਰ
ਚੁੱਪ ਕਰ ਜਾ।
ਆਵੇ। ਤੇ ਉਹਨੂੰ ਕੁੜੀ ਨੂੰ ਕਹੀ ਵੀ ਹੱਥ ਦਾ ਆਧਾਰ ਵਾ ਹੁਣ, ਹੁਣ ਭਾਵੇਂ ਪੰਜਾਹ ਹਜ਼ਾਰ ਵੱਧ ਲੈ ਲਾ, ਪਰ ਇਹ ਪੈਸੇ ਤੈਨੂੰ ਵਾਪਸ ਕਰਨੇ ਪੈਣੇ ਈ ਓ।
ਕੋਈ ਨੀ ਕਹਿ ਦਾਂਗੇ।
ਮੇਰੀ
ਮਾਤਾ ਗੱਲ ਵੀਰ ਦੀ ਸਹੀ ਆ, ਇੰਨੇ ਪੈਸੇ ਨਹੀਂ ਬਾਰ-ਬਾਰ ਦਿੱਤੇ ਜਾਂਦੇ। ਹੁਣ ਉਹਨੂੰ ਇੱਕੋ ਗੱਲ ਸਮਝਾ ਦੀ ਕੁੜੀ ਨੂੰ ਆਪਣੇ ਤੌਰ ਤੇ ਵੀ ਹੁਣ ਜੇ ਜਾਣਾ ਨਾ ਆਪਣੇ ਸਿਰ ਤੇ ਰਵੇ, ਬਾਰ-ਬਾਰ ਸਾਡੇ ਕੋਲ ਪੈਸੇ ਥੋੜੀ ਦੇਈ ਜਾਣੇ, ਤਾਂ ਸੱਚੀਆਂ ਬੋਲਦੀਆਂ ਉਹ।
ਗੱਲ ਸੁਣੋ, ਕੁਰਸੀ ਨਾ ਰੱਖਿਓ, ਕੁਰਸੀ ਟੁੱਟ ਜਾਂਦੀ ਹੁੰਦੀ ਆ, ਲੋਹੇ ਦਾ ਮੇਜ਼ ਰੱਖ ਲਿਓ ਚੜ੍ਹਨ ਵਾਸਤੇ।
ਹਾਏ ਓਏ ਹੁਣ ਇਹ ਰੱਖਵਾਂ
ਇਹਨੂੰ ਚੜਾਇਆ ਯਾਰ ਉੱਥੇ ਜਾ ਟਰਾਲੀ ਤੇ ਬਿਠਾ ਕੇ ਆ ਜਾ, ਮੇਜ਼ ਰੱਖ ਲੈ ਲੋਹੇ ਦਾ।
ਮੈਂ ਤਾਂ ਨੀ ਤੈਨੂੰ ਕਿਹੜੇ ਵੇਲੇ ਘੜੀ ਇੱਥੇ ਆਣ ਕੇ ਬਹਿ ਗਈ ਆਈ।
ਕਿੱਥੇ ਚਲ ਗਈਆਂ ਨਾ, ਮੈਂ ਲੈ ਜਾਓ ਉਹਨੂੰ ਉਧਰ ਬਾਗ ਦੋ। ਚੱਲ ਠੀਕ ਆ ਮਾਤਾ, ਨਿਬੜੀ ਗੱਲ, ਤੂੰ ਪੈਸੇ ਕੱਟ ਕਢਾ ਕਢੂ ਆਪੇ ਦੇ ਤਰਾ ਕੇ ਦੇ ਦੇ।
ਉਹਨਾਂ ਖਾਣੀ ਆ। ਮੇਰੀ ਗੱਲ ਸੁਣ ਫਿਰ, ਫਿਰ ਮੈਂ ਉਹ ਡੇਢ ਕੁ ਲੱਖ ਹੈਗਾ, ਫਿਰ ਮੈਂ ਐਫ ਡੀ ਡੀ ਤੜਾ ਲੈਣੀ।
ਆਹੋ ਚੜਾ ਕੇ ਤੇ ਦੇ ਦੇ ਪਰਾਂ ਪਰ
ਪਤਾ ਨਹੀਂ ਕਿਉਂ ਭੱਜ ਭੱਜ ਪੈਂਦੇ ਆ, ਪਤਾ ਨਹੀਂ ਇਹਨਾਂ ਦਾ ਮੈਂ ਕੀ ਗਵਾਇਆ ਵਾ।
ਹੱਥ ਦਾ
ਕਿਤੇ ਜਦੋਂ ਮੈਂ ਗੱਲ ਕਰਦੀ ਉਦੋਂ
ਆਹੋ ਕੋਈ ਨੀ, ਮੈਂ ਆਖੂੰਗੀ ਵੀ ਅੱਗੇ ਧੀਏ ਤੈਨੂੰ ਦੇਤੇ ਆ,
ਆਹ
ਕਿੱਲਦੀ ਆ ਜਾ ਕੇ ਬਹੁਤ ਜ਼ਿਆਦੀ।
ਚਲੋ ਤੇਰੇ ਪਿਓ ਦੇ ਪੈਸਿਆਂ ਤੇ ਹੱਕ ਹੀ।
ਆਹ ਐਡੇ ਕਿਤੇ ਵੱਧ ਵਾ ਗਏ,
ਇਹਨਾਂ ਦੇ ਵੀ ਕਹਿੰਦੇ ਨਿਆਣੇ ਹੁਣ ਜਵਾਨ ਹੋਣ ਡੇ, ਇਹਨਾਂ ਦੇ ਵੀ ਖਰਚੇ ਵਧਣੇ ਆ।
ਏਦਾਂ ਹੀ ਮੈਂ ਕਹੂੰ ਵੀ ਤੇਰੇ ਪਿਓ ਦੇ ਪੈਸਿਆਂ ਤੇ ਹੱਕ ਹੀ ਤੈਨੂੰ ਮਿਲ ਗਏ ਆ, ਤੇ ਹੁਣ ਗਾੜੀ ਚੱਲ ਮੈਂ ਉਹਨਾਂ ਕੋਲ ਰੋਟੀ ਪਾਣੀ ਖਾਣੀ ਤੇ ਹੁਣ ਮੈਨੂੰ ਨਾ ਸਤਾਇਆ ਕਰ।
ਹੱਦ ਹੋਈ ਆ।
ਆਹ ਬਿਲਕੁਲ।
ਤੇ ਐਰਕਾਂ ਦੀ ਵਾਰ ਲੱਲਾ ਪੈਸੇ ਤੇ ਗਾੜੀ ਆਪਣੇ ਸਿਰ ਚਿਰ ਭੈਣ ਕਿ ਜਿੱਥੇ ਐ ਨੂੰ ਨਾ ਠਾਉਣੀ ਤੂੰ ਤੇ ਮੇਰੇ ਵੀ ਫਿਰ ਰੋਟੀ ਪਾਣੀ ਵੀ ਬੰਦ ਕਰਾਏਂਗੀ।
ਹਾਂ ਕਰਕੇ ਗੱਲ ਪੱਕੀ ਕਰ ਲਵੀਂ।
ਤੇ ਇਹਨਾਂ ਦਾ ਗੱਲ ਦਾ ਗੁੱਸਾ ਨਾ ਕਰਿਆ ਕਰ, ਤੈਨੂੰ ਪਤਾ ਹੀ ਇਹਨਾਂ ਦਾ ਸੁਭਾਅ ਦਾ, ਬੋਲਦੀਆਂ ਤੇ ਬੋਲਦੀਆਂ ਰਹਿੰਦਾ ਕਰ, ਚੁੱਪਚਾਪ, ਕੋਈ ਗੱਲ ਨਹੀਂ।
ਚੰਗਾ ਅੱਛਾ ਚੰਗਾ।
ਹਾਂ ਜਿੱਦਾਂ ਦੀ ਹੈਗੀਆਂ ਠੀਕ ਆ, ਚੱਲ ਚਾਹ ਚੂਹ ਪੀ, ਕੋਈ ਗੱਲ ਨਹੀਂ।
ਕਿੱਦਾਂ ਆਣ ਕੇ ਵਿੱਚ ਬੋਲ ਬੋਲ ਕੇ ਤੇ ਦੱਸਦੀਆਂ ਆਉ ਨਾ ਕਰੀਂ ਜੇ ਨਾ ਕਰੀਂ, ਜਿੱਦਾਂ ਪੇਕਿਆਂ ਤੋਂ ਲਿਆ ਲਿਆ ਦੇਣ ਡਈਆਂ। ਚੱਲ ਮੁੰਡੇ ਮੇਰੇ ਵੱਲ ਵਾ, ਕੋਈ ਨੀ, ਇਹਨਾਂ ਨੂੰ ਕੀ ਕਹਿਣਾ। ਹਾਂ ਦਫਾ ਹੋਈਆਂ ਰਹਿਣ ਦੇ ਪਰਾਂ।
ਵੱਢਿਆ ਸੀ ਉਦੋਂ ਬਥੇਰਾ ਜਦੋਂ ਮਾਤਾ ਨੂੰ ਪੈਸਾ ਮਿਲਿਆ ਸੀ ਡੈਡੀ ਤੋਂ ਬਾਅਦ, ਵੀ ਆਪੋ ਆਪਣਾ ਹਿੱਸਾ ਨਾ ਤੇ ਲੈ ਕੇ ਆਪਣੇ ਨਾਂ ਜਮ੍ਹਾਂ ਕਰਾ ਲਈਏ, ਭਾਵੇਂ ਕੋਈ ਕਾਰੋਬਾਰ ਖੋਲ ਲੈਂਦਾ, ਭਾਵੇਂ ਕੋਈ ਆਪਣਾ ਵਰਤਦਾ, ਭਾਵੇਂ ਜਮ੍ਹਾਂ ਕਰਾਉਂਦਾ, ਜੋ ਮਰਜ਼ੀ ਕਰਦਾ, ਪਰ ਤੂੰ ਤੂੰ ਉਦੋਂ ਕਿਸੇ ਬੰਨੇ ਨਹੀਂ ਲੱਗਣ ਦਿੱਤਾ। ਤੇਰੇ ਨਾਲ ਨਾਲ ਸਾਡਾ ਵੀ ਹੁਣ ਬੇੜਾ ਗਰਕ ਹੋਣ ਡਿਆ ਈ ਓ। ਇਹ ਸਾਰਾ ਪੈਸਾ ਹੌਲੀ ਹੌਲੀ ਕੁੜੀ ਨੇ ਧੂ ਲੈਣਾ, ਜਿੰਨੀ ਉਹ ਸ਼ਾਲੋ ਤਾਲੋ ਆ।
ਫਿਰ
ਉਹ ਕੱਲ ਆਈ ਆ, ਪਹਿਲਾਂ ਮੇਰੇ ਘਰ ਆਈ, ਮੈਨੂੰ ਦੱਸਿਆ ਵੀ ਕਿੱਧਰ ਆਈ ਆ। ਉਹਦਾ ਫਰਜ਼ ਨਹੀਂ ਸੀ ਵੀ ਭਰਜਾਈਆਂ ਨੂੰ ਵਿੱਚ ਬਾਲਦੀ, ਭਰਾਵਾਂ ਨੂੰ ਵਿੱਚ ਬਾਲਦੀ ਤੇ ਗੱਲ ਕਰਕੇ ਜਾਂਦੀ। ਛੇਤੀ ਨਾਲ ਆਈ, ਜਿਸ ਤਰ੍ਹਾਂ ਕਿਤੇ ਉਹਦੇ ਪੰਜ ਮਿੰਟ ਇੱਥੇ ਪੈਰ ਨਹੀਂ ਲੱਗੇ, ਚਾਹ ਬਣਾ ਲਓ ਮੈਂ ਜਾਣਾ ਵਾ। ਹੈਂ, ਰਾਤ ਨੂੰ ਆਉਂਦੀ, ਬਹਿ ਕੇ ਸਲਾਹ ਕਰਦੀ ਵੀ ਵੀਰ ਇੰਨੇ ਪੈਸੇ ਮੈਨੂੰ ਚਾਹੀਦੇ ਆ, ਇੰਨੇ ਟਾਈਮ ਲਈ ਚਾਹੀਦੇ, ਮੈਂ ਤੁਹਾਨੂੰ ਮੋੜ ਦੂੰਗੀ। ਭੈਣ ਭਰਾ ਹੱਥ ਦਾ ਆਧਾਰ ਬਣਿਆ ਵਾ, ਸਾਰੀ ਉਮਰ ਸਾਂਭਣ ਨੂੰ ਤੇ ਰਿਸ਼ਤੇਦਾਰੀਆਂ ਭੁਗਤਾਉਣ ਨੂੰ ਅਸੀਂ ਤੇ ਖਾਣ ਨੂੰ ਇਹ। ਹੱਕ ਹੀ ਕੀ ਆ ਕੁੜੀ ਦਾ? ਪਹਿਲਾਂ ਸਾਡੇ ਤੋਂ ਚੋਰੀ ਪੈਸੇ ਖੜੀ ਜਾਣੇ ਖੜੀ ਜਾਣੇ, ਮੁੜ ਮੁੜ ਕੇ ਕਹਿ ਦੇਣਾ ਭਰਜਾਈਆਂ ਨੀ ਚੰਗੀਆਂ।
ਮੈਂ ਦੱਸ ਕੀ ਕਰਾਂ ਹੁਣ, ਮੈਨੂੰ ਦੱਸ ਦੇ, ਮੈਂ ਕਿਹੜੇ ਖੂਹ 'ਚ ਪੈ ਜਾ? ਇੱਥੇ ਮੇਰੇ ਸਾਹਮਣੇ ਹੀ ਗੱਲ ਹੋਈ ਆ ਵੀ ਪੈਸੇ ਚਾਹੀਦੇ ਆ।
ਤੇ ਜਦੋਂ ਇਹ ਮੰਮੀ ਉਹ ਆਪਣਾ ਹਿੱਸਾ ਲੈ ਗਈ, ਮੈਂ ਕਿਹਾ ਸੀ ਨਾ ਵੀ ਮਾਤਾ ਨੂੰ ਕਿਹਾ, ਉਦੋਂ ਮਾਤਾ ਦੇਣ ਨੂੰ ਤਿਆਰ ਵੀ ਵੀ ਸਾਨੂੰ ਵੀ ਜਿੰਨੇ ਜਿੰਨੇ ਲੱਖ ਆਉਂਦਾ ਦੇ ਦੇ ਤੇ ਅਸੀਂ ਆਪੋ ਆਪਣਾ ਸਾਂਭ ਲਈਏ। ਨਾ ਮੇਰੇ ਵੱਲ ਹੀ ਆ ਮਾਤਾ, ਕਿੱਥੇ ਲੈ ਜਾਣੇ ਮਾਤਾ ਨੇ ਪੈਸੇ?
ਮੰਨਦੀ ਨਹੀਂ ਆ।
ਮਾਤਾ ਨੇ ਰਾਤ ਉੱਠ ਉੱਠ ਖਾਣਾ। ਤੈਨੂੰ ਕਹਿੰਦਾ ਨੀ ਇਹ ਲਾਲਚ ਹੋਣਾ ਵਾ ਵੀ ਮੈਂ ਇਕੱਲੇ ਸਾਂਭ ਲਾਂ ਸਾਰੇ ਤੇ ਇਹਨਾਂ ਨੂੰ ਰਹਿਣ ਦੋ ਸਾਈਡ ਤੇ।
ਕੀ ਸਾਂਭ ਲਿਆ ਵਾ ਮੈਨੂੰ? ਮੈਂ ਤਾਂ ਜਾਣ ਨਹੀਂ ਡਈ ਆ ਸਾਂਭਣ, ਕੁਛ ਨਹੀਂ ਡਈ ਆ, ਡੋਲੇ ਦੋਵੇਂ ਸਾਂਭਣ ਡਈ ਓ।
ਹੁਣ ਬੁ- ਹੁਣ ਤੇ ਫਿਰ ਇਹੋ ਹੀ ਸਾਂਭਣੇ।
ਹਾਂ ਆਹੋ, ਤੇ ਕੀ ਦਿੰਦੀਆਂ ਮੈਨੂੰ?
ਚੰਗੀ ਬਾਨੀ
ਮੈਨੂੰ ਸੋਨੇ ਦੀ ਚੈਨ ਨੀ ਨਾ ਬਣਾਤੀ ਤੇ ਜਾਂ ਅੰਗੂਠੀ ਬਣਾਤੀ ਆ, ਪਾਲਾ ਦੁੰਦਰੇ।
ਨੀ ਤੈਨੂੰ ਤੇ ਫਿਰ ਵੀ ਸੌਦਾ ਪੱਤਾ ਲਿਆ ਦਿੰਦੀ, ਸਾਨੂੰ ਤਾਂ ਕੱਖ ਵੀ ਨਹੀਂ।
ਸੌਦਾ ਪਤਾ ਕੀ, ਜੋਬਨ ਵਿਚਾਰਾ ਬਾਹਰ, ਅਹੀਂ ਮਾਂ ਪੁੱਤਾਂ ਨੇ ਦੋ ਫੁਲਕੇ ਖਾਣੇ ਤੇ ਸਭ ਤੋਂ ਰਾਸ਼ਨ ਜ਼ਿਆਦਾ ਤੇ ਇਹ ਪਾੜਦੀਆਂ ਦੋਵੇਂ ਬੁੜੀਆਂ। ਤੈਨੂੰ ਸੌਦੇ ਦਾ ਬੜਾ, ਤੂੰ ਖੜ ਕੇ ਵੇਖ ਲਾ।
ਉੱਤੋਂ ਮਾੜੀ ਜਿਹੀ ਗੱਲ ਹੁੰਦੀ ਨਾ, ਤੁਹਾਡੇ ਪੇਕਿਆਂ ਤੋਂ ਲਿਆ ਕੇ ਦੇਣੇ, ਸਾਡੇ ਪੇਕੇ ਕੋ ਦੇਣ ਪਹਿਲਾਂ।
ਆਹੋ ਆਹੋ, ਪੇਕਿਆਂ ਨੇ ਆਖਿਆ ਸੀ।
ਜਦੋਂ ਮੁੰਡੇ ਮੰਗਣੇ ਸੀ ਉਦੋਂ ਪਿਓ ਸੂਬੇਦਾਰ ਵਾ, ਇੰਨੀ ਤਨਖਾਹ ਇੰਨੀ ਪੈਨਸ਼ਨ ਆ, ਮਗਰੋਂ ਤੇਰੀ ਸਾਰਾ ਕੁ ਆਪ ਹੀ ਖਾ ਗਈ, ਸਾਡੇ ਵਾਸਤੇ ਤੇ ਬਸ ਮੁੰਡੇ ਹੀ ਛੱਡੇ ਹੀ ਵੀ ਆਹ ਲੋ ਦਿਹਾੜੀਆਂ ਲਾਓ ਤੇ ਖਾਓ।
ਖੇ ਸਵਾਹ ਸੂਬੇਦਾਰ ਆ। ਕਾਹਦਾ ਸੂਬੇਦਾਰ ਆ?
ਆਹ
ਉਧਰ ਮੁੰਡੇ ਵੇਖ ਪੰਜਾਹ ਪੰਜਾਹ ਮੰਨ ਗਏ। ਮੈਂ ਤਾਂ ਨਹੀਂ ਆਪਣੇ ਵਾਲੇ ਨੂੰ ਦੇਣ ਦੇਣੇ, ਭਾਵੇਂ ਹੋ ਜਾਏ ਕਪੱਤ ਤੇ ਭਾਵੇਂ ਪਾੜ ਜਾਣ ਸਿਰ ਆ, ਇਹਦੇ ਕੋ ਹੈਗੇ ਤੇ ਇਹ ਦੇ ਦੇਣਾ।
ਨੀ ਭੈਣਾ ਭੈਣਾ ਮੈਂ ਤੇ ਇਹਨਾਂ ਬੋਲ ਬੁਲਾਰਾ ਕਰ ਕਰਕੇ ਮੇਰਾ ਤੇ ਸਿਰ ਵੀ ਚਕਰਾਉਣ ਡਿਆ ਪਿਆ। ਜਦੋਂ ਇਹ ਹੀ ਨੀ ਸਾਡੇ ਬਣਦੇ, ਮੈਂ ਤੇ ਆਨੀ ਸਗੋਂ ਇਹਨਾਂ ਕੋ ਚਾਰ ਚਾਰ ਲੱਖ ਮੰਗਦੀ, ਆਪਣੀ ਛੱਲੀ ਪੂਣੀ ਵੇਚ ਕੇ ਦਿੰਦੇ ਤੇ ਇਹਨਾਂ ਨੂੰ ਲੱਗਦਾ ਪਤਾ।
ਨਹੀਂ ਵੇਖਿਆ ਕਿਦਾਂ ਕਹਿ ਦਿੰਦੀ, ਤੁਹਾਨੂੰ ਤੇ ਮੈਂ ਭਾਲਿਆ ਹੀ ਨਹੀਂ ਆ, ਤੁਹਾਡੇ ਨਾਲ ਤਾਂ ਕੋਈ ਮੇਰੀ ਸਲਾਹ ਹੀ ਨਹੀਂ ਆ।
ਹਾਂ ਹੂੰ ਸਾਨੂੰ ਕੋ ਭਾਲਣਾ ਵਾ।
ਕੁੜੇ ਦੱਸ ਅਸੀਂ ਕਿ ਦੱਸਣਾ ਵੀ ਸਾਡਾ ਮਾਪਾ ਪੇਕਾ ਹੈ ਨਹੀਂ ਆ, ਵੀ ਤੂੰ ਇਹਦਾ ਮੁੱਲ ਲਿਆਂਦੀਆਂ ਸੀ। ਹੱਦ ਹੋ ਗਈ ਇਹਦੇ ਵਾਲੀ।
ਆ ਮੈਂ ਪਹਿਲਾਂ ਆਪਣੇ ਵਾਲੇ ਨੂੰ ਤੇ ਜਾ ਕੇ ਪੁੱਛਾਂ ਵੀ ਤੂੰ ਕਾਹਦੇ ਸਿਰ ਤੇ ਪੰਜਾਹ ਹਜ਼ਾਰ ਦੀ ਹਾਂ ਕਰਤੀ, ਤੇਰੀਆਂ ਬਾਹਰ ਬੜੀਆਂ ਕਰੇਨਾਂ ਚੱਲਣ ਡਈਆਂ ਵਾ। ਇੱਕ ਤਾਂ ਇਹਨੇ ਸਤਾਇਆ ਮੈਨੂੰ।
ਆਹੋ, ਤੇਰੀਆਂ ਨਹੀਂ ਕਰੇਨਾ ਚੱਲਣ ਡਈਆਂ ਤੇ ਅਸੀਂ ਕੈਨੇਡਾ ਦੇ ਟਰਾਲੇ ਪਾਏ ਆ, ਤੇਰੇ ਵਾਲੇ ਤੇ ਬਣਦੇ ਆ। ਤੂੰ ਤੇ ਲੱਖ ਵੀ ਦੇ ਦੇ ਜਿਹੜਾ ਉਹਦੇ ਕੋਲ ਲਿਆ ਸੀ। ਮੈਂ ਤੇ ਹਲੇ ਕਹਿਣਾ ਮਾਤਾ ਨੂੰ ਚੁੱਕਣਾ ਪੂਰੀ ਦੇਣੀ, ਵੇਖੀ ਸਹੀ ਆ ਲੈਂਦੇ ਅੰਦਰ ਵੀ ਇਹਦੇ ਕੋਲ ਲੱਖ ਮੰਗ ਆਪਣਾ, ਉਦਾਂ ਤੇ ਇਹਨਾਂ ਕੱਢਣਾ ਨਹੀਂ। ਚੱਲ ਤੇਰੀ ਕੁੜੀ ਦੇ ਆਊਗਾ ਕੰਮ। ਹਾਂ
ਦਿਮਾਗ ਚੱਟ ਲਿਆ ਇਹਨਾਂ ਨੇ। ਹੁਣ ਕਿੱਧਰ ਨੂੰ ਧਰਨਾ ਪਕਾਉਣਾ ਕੀ ਆ?
ਕਿਉਂ ਤੈਨੂੰ ਕੀ, ਅਸੀਂ ਤੇਰੀਆਂ ਕੀ ਲੱਗਦੀਆਂ ਮਾਤਾ? ਮੈਂ ਜਿੱਥੇ ਮਰਜ਼ੀ ਜਾਵਾਂ, ਧਰ ਪਕਾ ਜੋ ਮਰਜ਼ੀ ਖਾ, ਸਾਨੂੰ ਨਾ ਪੁੱਛ।
ਤੇ ਉੱਥੇ ਬੈਠਿਆਂ ਗੱਲ ਕਰ ਲੈਣੀ ਸੀ ਵੀ ਅਸੀਂ ਇਹਦੀਆਂ ਕੀ ਲੱਗਦੀਆਂ, ਮੈਂ ਜਿੱਥੇ ਮਰਜ਼ੀ ਜਾਵਾਂ, ਖਸਮਾਂ ਨੂੰ ਖਾਓ ਜਿੱਥੇ ਮਰਜ਼ੀ ਫਿਰੋ।
ਆ ਵਾ ਤੇ ਇਹ ਸਤਾ ਨਹੀਂ ਮੁੱਕਣਾ, ਇਹ ਕੁੜੀ ਤੇ ਬਨ ਚੜੇਲ ਬਣ ਕੇ ਟੱਕਰ ਪਈ ਆ। ਲੈ ਇਹਦੀ ਸੱਸ ਕੀ ਗਈ ਪੇਕੇ, ਇਹਦੇ ਤੇ ਨਜ਼ਾਰੇ ਆ, ਲੰਮੀਆਂ ਤਾਣ ਕੇ ਸੁੱਤੀ ਆ, ਘਰ ਬੂਹੇ ਖੁੱਲੇ ਆ, ਜਿਹੜਾ ਮਰਜ਼ੀ ਚੁਰ। ਨੀ ਮਨਜੀਤ
ਹਾਂਜੀ।
ਪਤਾ ਨਾ ਤੂੰ ਵੀ ਮੋਤੀ ਪੁੰਨ ਕੀਤੇ ਆ, ਵੇਖ ਵੇਲੀ ਕਿਦਾਂ ਹੋ ਕੇ ਤੇ ਲੰਮੇ ਪਈ ਹੁਣ।
ਬਹਿ ਜਾਓ। ਨਹੀਂ ਲੰਮੇ ਕੀ ਪੈਣਾ ਸੀ, ਕੰਮ ਧੰਦਾ ਕਰਕੇ ਹਟੀ ਤੇ ਇੱਥੇ ਕਸੀਆ ਜਿਹਾ ਸੀ, ਠੰਡ ਲੱਗਣ ਦੀ ਤੇ ਮੈਂ ਮੁੜ ਕੇ ਲੰਮੇ ਪੈ ਗਈ ਆ।
ਹਾਂ
ਹੋਰ ਸੁਣਾਓ ਕੀ ਕਰਦੇ ਆਏ?
ਨੀ ਸੁਣਾਉਣਾ ਸੁਣਾਉਣਾ ਕੀ ਆ, ਘੁੱਟ ਚਾਹ ਬਣਾ, ਸਾਡੇ ਤਾਂ ਅੰਦਰ ਇਸ ਘਰ ਕਲਾ ਹੀ ਪਈ ਰਹਿੰਦੀ ਚੌਵੀ ਘੰਟੇ।
ਚਾਹ ਬਣਾ ਲੈਨੇ, ਚਾਹ ਦੀ ਕਿਹੜੀ ਗੱਲ ਵਾ। ਤੇ ਹੁਣ ਕੀ ਹੋ ਗਿਆ ਵਾ?
ਹਾਂ ਨਹੀਂ ਹੋਣਾ ਹਣਾ ਭੈਣੇ ਕੀ ਆ, ਸਾਡੇ ਘਰ ਨੂੰ ਤਾਂ ਜਿੱਦਾਂ ਸੰਨ ਲੱਗੀ ਆ, ਲੋਕਾਂ ਦੀਆਂ ਸੱਸਾਂ ਨਾ ਸੂਈ ਦੇ ਨੱਕੇ ਸੋ ਦੀ ਘਰ ਬਣਾ ਲੈਂਦੀਆਂ ਕਹਿੰਦੇ, ਤੇ ਪਰ ਸਾਡੀ ਸਾਡੀ ਤੇ ਜਾੜਨ ਤੇ ਹੋਈ ਆ।
ਤੇ ਹੁਣ ਕੀ ਆਂਦੀ ਆ?
ਆਖਣਾ ਉਖਣਾ ਕੀ ਆ, ਨਨਾਣ ਆਈ ਸੀ ਦੀਪ, ਭੈਣੇ ਏਡੀ ਤੇਜ਼ ਹੀ ਲੀਂਜੜ ਜੀ ਚੰਬੜ ਹੀ ਗਈ ਆ, ਕਦੀ ਮਾਂ ਉਹਦੀ ਮੁੱਠ ਚ ਪੰਜਾਹ ਨਹੀਂ ਕਦੀ ਲੱਖ।
ਹੂੰ। ਹੂੰ।
ਇਹਨੇ ਉਦੋਂ ਜਦੋਂ ਸਾਡਾ ਹੋਇਆ ਨਾ ਬਟਵਾਰਾ, ਵੀ ਜਦੋਂ ਇਹਨਾਂ ਨੂੰ ਕਿਤੇ ਸਹੁਰੇ ਸਾਡੇ ਨੂੰ ਪੈਨਸ਼ਨ ਮਿਲੀ, ਲਟੈਰ ਹੋਇਆ, ਉਦੋਂ ਮੇਰੀ ਧੀ ਦਾ ਹਿੱਸਾ ਵਾ ਤੇ ਕੱਢਤਾ।
ਹੂੰ।
ਵੱਡੀ ਉਦੋਂ ਮੈਨੂੰ ਰੋਂਦੀ ਸੀ ਵੀ ਆਪਣੇ ਵੀ ਹਿੱਸੇ ਕਢਾਈਏ ਤੇ ਆਪਣਾ ਅੱਡ ਬਾਹਰ ਖਾਈਏ ਵੀ ਜਿੰਨਾ ਹੈਗਾ ਹਿੱਸਾ।
ਹੂੰ।
ਉਦੋਂ ਸਾਨੂੰ ਮੈਂ ਮੇਰੀ ਸੜ ਜੇ ਜ਼ਬਾਨ ਮੈਂ ਬੋਲੀ ਨਾ, ਮੈਂ ਕਿਹਾ ਚੱਲ ਕੋਈ ਨੀ, ਸੱਸ ਮੇਰੇ ਵੱਲ ਆ, ਦਾਦੀ ਸੱਸ ਮੇਰੇ ਵੱਲ ਆ, ਤੇ ਮੇਰਾ ਕੋ ਪਾਸਾ ਥੱਲਣ ਗਿਆ ਨਹੀਂ, ਪਾਸਾ ਪੂਸਾ ਕੀ ਥੱਲਣਾ, ਇਹ ਤੇ ਜਾੜਨ ਤੇ ਹੋਈ ਆ ਮੇਰੀ ਸੱਸ।
ਆਹੋ। ਹਾਏ ਹਾਏ ਕੁੜੇ, ਜੇ ਤੁਹਾਨੂੰ ਪੰਜ ਪੰਜ ਹਜ਼ਾਰ ਦੇਤਾ ਸੀ ਤੇ ਉਹ ਤੇ ਖਸਮਾਂ ਨੂੰ ਖਾਣਾ ਟੱਲ ਤੇ ਚੜਾਇਆ ਸੀ, ਤੇ ਕੁੜੀ ਨੂੰ ਉਹਨੂੰ ਉਹ ਗੱਲ ਅੰਦਰ ਦੇ ਅੰਦਰ ਗੁਫਲ।
ਤੇ ਕੀ ਕਰੀਏ ਫਿਰ, ਉਹ ਵੱਡੀ ਉਹ ਤੇ ਉਹ ਮੇਰੇ ਨਾਲ ਖਿਬਣ ਡਈ, ਆਂਦੀ ਸਾਰੇ ਸਿਆਪੇ ਤੇਰੇ ਆ। ਉਦੋਂ ਜੇ ਆਂਦੀ ਆਪੋ ਆਪਣੇ ਹੱਥਾਂ 'ਚ ਹੁੰਦੇ ਤੇ ਅੱਜ ਸਾਡੇ ਵੱਲੋਂ ਲੱਖਾਂ ਦਿੰਦੀ, ਭਾਵੇਂ ਜੋ ਜਿੰਨਾ ਮਰਜ਼ੀ ਦਿੰਦੀ ਹੈਂ।
ਉਹ ਗੱਲ।
ਤੇ ਫਿਰ ਸਾਰਾ ਕਸੂਰ ਤੇ ਮੇਰਾ, ਤੇ ਉਹੋ ਜੇ ਮੇਰਾ ਬੰਦਾ ਕੋਈ ਨੀ ਮਾਤਾ ਅਸੀਂ ਤੇ ਵੱਡਾ ਭਾਜੀ ਪੰਜਾਹ ਪੰਜਾਹ ਹੀ ਕਰ ਦਾਂਗੇ ਦੋਵੇਂ ਭਰਾ, ਲੱਖ ਦੇ ਦਾਂਗੇ। ਦੱਸ ਅੰਤਰਿਓ ਮੁੰਡਾ ਤੇਰੇ ਸਕੂਲੇ ਫੀਸਾਂ ਤਾਰਨ ਵਾਲੀਆਂ ਆਈਆਂ, ਉਹਨਾਂ ਦੀ ਕੁੜੀ ਜਵਾਨ ਹੋਣ ਡਈ ਹੈ।
ਆ ਉਹ ਨੀ ਦਿਖਣ ਡੇ।
ਪਰ ਕੁੜੀ ਨੂੰ ਚਾਹੀਦਾ, ਕੁੜੀ ਨੂੰ ਮਾਸਾ ਜਿੰਨੀ ਸ਼ਰਮ ਨੀ ਐ ਕੱਲ ਪਾਈ ਐ ਆਈ ਜਿੱਦਾਂ ਪਤਾ ਨੀ ਪੈਰਾਂ ਦੀ ਮਿੱਟੀ ਚੁੱਕੀ, ਲਾ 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 ਚਾਹ ਬਣਾ ਲਓ, ਛੇਤੀ ਕਰ ਲਓ, ਪੈਸੇ ਦੇ ਦੇ ਮਾਤਾ।
ਉਹਨੇ ਹੂੰ ਹੂੰ।
ਐ ਹਫ਼ਤੇ ਦਾ ਦੇ ਕੇ ਗਈ ਉਹ, ਹਫ਼ਤੇ ਦੇ ਵਿੱਚ ਵਿੱਚ ਮੈਨੂੰ ਪੈਸੇ ਚਾਹੀਦੇ ਆ, ਮੈਂ ਆ ਜਾਣਾ।
ਨਹੀਂ ਤੇ ਉਹ ਨੀ ਕਮਾਉਂਦਾ ਹੈਗਾ ਤੇ ਸਾਰਾ ਪੈਸੇ ਲਾ ਕੇ ਤੁਸੀਂ ਬਾਹਰ ਘਲਾਉਣਾ, ਤੇ ਫਿਰ ਜਾਵੇ ਨਾ ਕੀ ਥੋੜਿਆ ਜਾਣ ਖਣੋ।
ਨੀ ਉਧਰ ਦਰਾਣੀਆਂ ਜਠਾਣੀਆਂ ਦੇ ਡਏ ਘਰ ਵਾਲੇ ਕਮਾਈਆਂ ਕਰਨ, ਤੇ ਇਹ ਅੰਤਰਾ ਘਰ ਵਿਹਲਾ, ਇੱਥੇ ਵਿਹਲਾ ਉੱਥੇ ਮੰਜੇ ਤੋੜਨ ਨੂੰ।
ਹਾਂ। ਨਹੀਂ ਉਹ ਵਿਹਲਾ ਤਾਂ ਵਾ, ਉਹਨੂੰ ਦਿਖਣ ਮੇਰੀ ਸੱਸ ਕੋ ਬਥੇਰੇ ਆ ਤੇ ਮੈਨੂੰ ਤੇ ਆ ਹੀ ਜਾਣੇ ਉਧਰੋਂ ਬਾਬੇ।
ਤੇ ਪਰ ਸੱਸ ਨੂੰ ਕੌਣ ਦੱਸਦਾ, ਇਹੋ ਦੱਸਦੀ ਜਾ ਜਾ ਕੇ ਕੋਈ ਗੱਲ ਨੀ ਵੀ ਸਾਡਾ ਸਾਡੀ ਮਾਂ ਨੇ ਪਾਲ ਹੀ ਦੇਣਾ, ਆਂਦੀ ਹੋਣੀ ਆ ਮੇਰਾ ਪਿਓ ਇੰਨੀ ਮੇਰੇ ਪਿਓ ਦੀ ਪੈਨਸ਼ਨ ਆਉਣ ਡਈ, ਮੇਰੀ ਮਾਂ ਨੂੰ ਕਿਹੜਾ ਕੋਈ ਖਰਚਾ, ਇਹ ਆਂਦੀ ਹੋਣੀ ਆਹ ਕੁਛ।
ਆਹੋ। ਪਾਲ ਦੇਣਾ। ਆਹੋ।
ਤੇ
ਨਹੀਂ ਤੇ ਮਾਂ ਨੂੰ ਹੁਣ ਮਾਂ ਨੂੰ ਖਰਚਾ ਨਹੀਂ ਆ, ਮੰਨ ਲਓ ਸਾਰੀ ਉਮਰ ਧੀਆਂ ਨੂੰ ਹੁਣ ਪੂਜਦੇ ਰਹਿਣਾ, ਉਹ ਜਿਹੜੇ ਦੋ ਆ ਉਹਨਾਂ ਦਾ ਨੀ ਫਿਕਰ, ਗਾੜੀ ਪੋਤੇ ਪੋਤੀਆਂ ਦਾ ਨੀ ਫਿਕਰ ਹੁੰਦਾ।
ਸੱਚੀ ਮਨਜੀਤ, ਸੱਚੀ ਮਨਜੀਤ ਮੇਰਾ ਤੇ ਸਵੇਰ ਦਾ ਦਿਮਾਗ ਖਰਾਬ ਹੋਇਆ ਈ, ਉਹਨਾਂ ਨੂੰ ਬਾਲਿਆ ਤੇ ਇੱਕ ਉਹ ਬੁੜੀ ਉਹ ਲਾਗੇ ਬਹਿ ਕੇ ਮੇਲੇ ਚੱਲੇ ਜੇ, ਅਸੀਂ ਬਾਂਦਰ ਸੁਣਡੀਆਂ ਏਦਾਂ ਕਰੀ ਜਾਂਦੀ, ਉਹਦੇ ਜੇ ਦਿਮਾਗ ਨੂੰ ਵੀ ਉਹਨੂੰ ਮੰਤਰੀ ਕਰਕੇ ਜਿਹੜਾ ਮਸ਼ੀਨ ਲਵਾ ਦੇ, ਹੋਰ ਖਰਚੇ ਕਰਦੀ ਫਿਰਦੀ, ਲੱਖਾਂ ਉਹਨੂੰ ਦੇ ਦੇ।
ਹਾਂ। ਹਾਏ ਹਾਏ। ਕਰਦੀ
ਇਹ ਤੇਰੀ ਸੱਸ ਸਾਨੂੰ ਆਂਦੀ ਮੈਨੂੰ ਸੱਸ ਨੀ ਮੰਨਦੀਆਂ, ਤੇ ਤੂੰ ਆਪਣੀ ਸੱਸ ਨੂੰ ਤੇ ਐ ਨੀ ਜਾਣਦੀ ਹੈਂ।
ਸੱਸ ਕਿੰਨਾ ਕੁ ਮੰਨਣ ਡਈ ਆ, ਉਹ ਨੀ ਨਾ ਦਿਖਣ ਡਈ ਹੈਗੀ।
ਆਹੋ
ਤੇ ਮੇਰੀ ਸੁਣੋ ਹਾਂ ਗੱਲ, ਮੈਂ ਤਾਂ ਨੀ ਇਹਨੂੰ ਕੋਈ ਦੋ ਹਾਂ ਆਪਣੀ ਸੱਸ ਨੂੰ ਕੋਈ ਨਸ਼ੇ ਨੁਸ਼ੇ ਵਾਲੀ ਦਵਾਈ ਜਿਹੜੀ ਹਫ਼ਤਾ ਦੋ ਹਫ਼ਤੇ ਮੰਜੀ ਤੋਂ ਨਾ ਉੱਠੇ।
ਲੈ ਕੁੜੀ ਗੱਲ ਤੇ ਤੂੰ ਸਾਡੇ ਵੱਲ ਦੀ ਕੀਤੀ ਤੇ ਕੀਤੀ ਵੀ ਫਾਇਦੇ ਦੀ ਆ।
ਆਹੋ।
ਨਹੀਂ ਮੈਂ ਆਨੀ ਆ ਉਹ ਦਵਾਈ ਨਾ ਦਈਏ ਜਿਹੜੀ ਬੰਦ ਵੀ ਹੋ ਗਈ ਆ, ਕੋਰੈਕਸ ਕੀ ਆਂਦੇ ਹੁੰਦੇ, ਖੰਘ ਵਾਲੀ।
ਉਦੋਂ ਨੂੰ ਜਿਹੜੀ ਆਹੋ ਉਹ ਚੰਗੀ ਖੰਘ ਵਾਲੀ ਜਿਹੜੀ।
ਤੇ ਨਾਲੇ ਆਖਾਂਗੇ ਮਾਤਾ ਖੰਘਦੀ ਫਿਰਦੀ ਓਦਾਂ ਵੀ, ਤੇ ਮੈਂ ਕਹਿਣਾ ਮਾਤਾ ਤੈਨੂੰ ਖੰਘ ਲੱਗੀ ਆ, ਤੇ ਮੈਂ ਹੂੰ ਆਂਦੇ ਆ ਵੀ ਇੱਕ ਚਮਚਾ ਤੇ ਇੰਨਾ ਪਾਣੀ ਪਾ ਦੀ, ਤੇ ਪਾਣੀ ਤੇ ਮੈਂ ਪਾਉਣਾ ਹੀ ਨਹੀਂ ਆ, ਤਿੰਨ ਚਾਰ ਚਮਚੇ ਪਾ ਕੇ ਸੁੱਟਾਂ, ਹਫ਼ਤਾ ਲੰਘੇ ਬੇਹੋਸ਼ੀ ਚ ਇਹਨੂੰ ਕੋਈ ਪਤਾ ਨਾ ਲੱਗੇ ਤੇ ਰਹਿ ਜੇ ਗੱਲ ਢੱਕੀ ਦੀ ਢੱਕੀ।
ਹਾਂ ਆਹੋ। ਆਹੋ ਇਹ ਦਵਾਈ ਪੀ ਪਾ ਕੇ ਬਸ ਰਹਿ ਜੇ ਉਦੋਂ ਨੂੰ ਉਹ ਵੀਜ਼ਾ ਵੂਜਾ ਵੀ ਖਤਮ ਹੋਣਾ ਤੇ ਟਿ- ਜਹਾਜ਼ ਦਾ ਟਾਈਮ ਵੀ ਲੰਘ ਜਾਣਾ, ਤਾਂ ਦੋਵੇਂ ਕੰਮ ਸੂਤਰ ਆ ਜਾਣੇ ਆ।
ਲੈ ਕੁੜੇ ਮਨਜੀਤ, ਲੋਕੀ ਆਂਦੇ ਹੁੰਦੇ ਕਿਸੇ ਦੇ ਲਾਗੇ ਬਈਏ ਤੇ ਮੱਤ ਆਉਂਦੀ ਆ, ਤੇ ਇਕੱਲੇ ਬੈਠੇ ਹੋਈਏ ਤੇ ਸੋਚਾਂ 'ਚ ਹੀ ਲੰਘ ਜਾਣੀ ਸੀ ਵੀ ਕੀ ਕਰ।
ਮਾਤਾ ਆਉਂਦੀ ਕਰਨਾ ਹੀ ਹੁਣ ਇਹ ਕੰਮ ਤੂੰ ਚੇਤੇ ਨਾਲ।
ਪਰ ਮੇਰੀ ਸੁਣ ਲੈ ਗੱਲ, ਗੱਲ ਲੀਕ ਨਾ ਹੋ ਜੇ, ਨਾ ਇਹ ਲੱਗੇ ਵੱਡੀ ਨੂੰ ਪਤਾ ਤੇ ਨਾ ਕਿਤੇ ਆਪਣੀ ਸੱਸ ਦੇ ਕੰਨਾਂ 'ਚ ਕੱਢਦੀ।
ਨਹੀਂ ਲੈ
ਚੱਲ ਅਜੇ ਤੇ ਉਜੜੀ ਕਿਤੇ, ਤੇ ਹੋਰ ਨਾ ਕਿਤੇ ਤੂੰ ਮੁੜ ਕੇ ਮੇਰੇ ਕੋਲ ਹੀ ਮੈਨੂੰ ਸਕੀਮਾਂ ਦੇ ਕੇ ਤੇ ਮੈਨੂੰ ਉਥੇ ਸੱਸ ਕੋ ਕਟਾਇਆ ਹੋਵੇ।
ਜੜੀ ਰਹਿਣ ਦੇ। ਨਹੀਂ ਲੈ ਤੂੰ ਦੱਸ ਮੈਨੂੰ ਏਦਾਂ ਦੀ ਸਮਝਦੀ ਨਹੀਂ, ਮੈਂ ਆਪਦਾ ਸ਼ੁਕਰ ਕੀਤਾ ਮੇਰੇ ਵਾਲੀ ਸਗਾਤ ਉਜੜੀ ਦਸ ਦਿਨ ਪੇਕੇ ਤੇ ਜਾਨ ਮੇਰੀ ਓਦਾਂ ਦੀ ਸੌਖੀ ਓ।
ਬੜੀ ਮੈਂ ਤਾਂ ਨੀ ਚੱਲ ਵਧੀਆ ਉਜੜੀ ਤੇ ਉਜੜੀ ਰਵੇ। ਹਾਂ ਉਹ ਵੀ ਬੜਾ ਨੱਕ ਚੜਾ ਚੜਾ ਕਰਦੀ ਐ ਗੱਲਾਂ।
ਆਹੋ ਮੈਂ ਤਾਂ ਨਹੀਂ ਹੋਰ ਭਾਵੇਂ ਚਾਰ ਦਿਨ ਆਵੇ। ਆਹ।